ਪਾਪਾ ਪਾਪਾ, ਐ ਨਾ ਤੁਹਾਡੇ ਫੋਨ 'ਚ ਮੈਸੇਜ ਆਇਆ ਲੋਟਰੀ ਦਾ।
ਲੋਟਰੀ ਤੂੰ ਦੇਖੀ ਹੈ? ਕਾਹਦੀ ਲੋਟਰੀ ਹੈ?
ਹਾਂ ਹਾਂਜੀ ਪਾਪਾ, ਮੈਂ ਵੇਖੀ, ਵੀਹ ਹਜ਼ਾਰ ਰੁਪਏ ਦੀ ਲੋਟਰੀ ਏ।
ਹੋ ਸ਼ੁਕਰ ਹੈ ਪਰਮਾਤਮਾ ਦਾ। ਦਸ ਹਜ਼ਾਰ ਰੁਪਈਆ ਮੇਰੇ ਦੋਸਤ ਦਾ ਦੇਣਾ ਸੀ, ਉਹ ਦੇਵਾਂਗੇ, ਨਾਲੇ ਦਸ ਹਜ਼ਾਰ ਰੁਪਏ ਦਾ ਰਾਸ਼ਨ ਲੈ ਕੇ ਆਵਾਂਗੇ। ਆ ਭਾਜੀ ਦੇਖਿਓ, ਮੈਸੇਜ ਆਇਆ ਯਾਰ, ਲਾਟਰੀ ਨਿਕਲੀ ਵੀਹ ਹਜ਼ਾਰ ਰੁਪਏ ਦੀ।
ਨਹੀਂ ਨਹੀਂ ਭਾਜੀ, ਇਹ ਤਾਂ ਉਦਾਂ ਹੀ ਮੈਸੇਜ ਆਇਆ ਹੈ, ਫਰੋਡ ਹੈਗਾ ਭਾਜੀ ਮੈਸੇਜ।
ਉਹ ਨਹੀਂ ਭਾਜੀ, ਉਹ ਮੇਰਾ ਨੰਬਰ ਵੀ ਲਿਖਿਆ, ਦੇਖੋ ਨਾ।
ਇਹ ਇਦਾਂ ਦੇ ਮੈਸੇਜ ਤਾਂ ਹਰ ਘਰ ਦੇ ਵਿੱਚ ਆਉਂਦੇ ਆ। ਇੱਦਾਂ ਪੈਸੇ ਦੇਣ ਲੱਗ ਪਏ ਤਾਂ ਕੰਪਨੀ ਤੇ ਡੁੱਬ ਜੂਗੀ।
ਅੱਛਾ।
ਹਾਂਜੀ, ਇਹ ਫਰੋਡ ਹੈ ਭਾਜੀ।
ਯਾਰ ਮੈਂ ਤਾਂ ਬਹੁਤ ਪਰੇਸ਼ਾਨ ਹੋਇਆ ਪਿਆ ਯਾਰ। ਇੱਕ ਤਾਂ ਯਾਰ ਇੱਕ ਮੇਰਾ ਰਜਿਸਟਰੀ ਦਾ ਕੰਮ ਨਹੀਂ ਹੋਣ ਤੇ ਉੱਤੋਂ ਇੱਕ ਤਰੀਕ ਨੂੰ ਮੈਂ ਬਾਹਰ ਜਾਣਾ ਯਾਰ, ਉੱਤੋਂ ਪਹਿਲੋਂ ਪਹਿਲੋਂ ਮੇਰਾ ਕੰਮ ਹੋ ਜੇ ਨਾ।
ਕਚਹਿਰੀਆਂ ਦੇ ਕੰਮ ਇੱਦਾਂ ਨਹੀਂ ਹੁੰਦੇ ਹੁੰਦੇ, ਇਹਦੇ ਵਾਸਤੇ ਲੈਣ ਦੇਣ ਕਰਨਾ ਪੈਂਦਾ, ਪੈਸਾ ਪੂਸਾ ਲੱਗ ਜਾਣਾ ਤੁਹਾਡਾ।
ਉਹ ਯਾਰ ਪੈਸੇ ਦੀ ਤਾਂ ਕੋਈ ਗੱਲ ਨਹੀਂ, ਪੈਸੇ ਤਾਂ ਮੈਂ ਕੀਤੇ ਹੋਏ ਵੀਹ ਤੀਹ ਹਜ਼ਾਰ ਰੁਪਈਆ, ਉਹ ਤਾਂ ਜੋੜੇ ਹੋਏ ਆ, ਦੇ ਦਾਂਗੇ।
ਉਹ ਵੀਹ ਤੀਹ ਹਜ਼ਾਰ ਨਾਲ ਕੀ ਬਣਨਾ, ਕਰੋੜਾਂ ਦੋ ਕਰੋੜਾਂ ਤੁਹਾਡਾ ਕੰਮ ਹੈ, ਘੱਟੋ ਘੱਟ ਲੱਖ ਡੇਢ ਲੱਖ ਰੁਪਏ ਲੱਗਣਾ ਇਹਦਾ।
ਲੱਖ ਡੇਢ ਲੱਖ ਯਾਰ ਕਿੱਥੋਂ ਕਰ ਲਵਾਂਗਾ? ਲੱਖ ਡੇਢ ਲੱਖ ਤੇ ਮੇਰੀ ਜਗ੍ਹਾ ਵਿਕੂਗੀ, ਕੋਈ ਹੋਊਗਾ ਤਾਂ ਹੀ ਤਾਂ ਇੰਤਜ਼ਾਮ ਕਰਾਂਗਾ ਮੈਂ ਲੱਖ ਡੇਢ ਲੱਖ ਦਾ।
ਚਲੋ ਕੋਈ ਨਹੀਂ, ਲਾਉਂਦੇ ਕੋਈ ਜੁਗਾੜ, ਕੋਈ ਨਹੀਂ, ਤੁਸੀਂ ਵੀ ਟਰਾਈ ਕਰੋ, ਮੈਂ ਵੀ ਲਾਉਂਦਾ ਕੋਈ ਜੁਗਾੜ, ਜੋ ਹੁੰਦਾ ਕਰਦੇ, ਕੋਈ ਗੱਲ ਨਹੀਂ, ਇਹਦਾ ਹੱਲ ਕਰਦੇ ਇਹਦਾ, ਕੋਈ ਗੱਲ ਨਹੀਂ।
ਚਲੋ ਕੋਈ ਨਾ, ਦੇਖਿਓ ਜੇ ਹੁੰਦਾ ਕੋਈ ਕੰਮ ਤੇ ਕਰਾਈਓ ਯਾਰ।
ਯਾਰ ਦੁਕਾਨਦਾਰ ਤੇ ਕਹਿੰਦਾ ਨਹੀਂ ਨਿਕਲੀ ਲਾਟਰੀ, ਇਹ ਫਰਾਡ ਹੈ। ਮੈਂ ਕੀ ਕੁ ਸੋਚਿਆ ਸੀ, ਰਾਸ਼ਨ ਲਿਆਵਾਂਗਾ, ਕਰਜ਼ਾ ਲਾਵਾਂਗਾ। ਹੇ ਪਰਮਾਤਮਾ, ਕਿੱਥੇ ਫਸਾਤਾ ਮੈਨੂੰ। ਮੈਨੂੰ ਯਕੀਨ ਨਹੀਂ ਹੈ, ਮੈਂ ਕਿਸੇ ਹੋਰ ਰਾਹ ਜਾਂਦੇ ਬੰਦੇ ਕੋਲੋਂ ਪੁੱਛਦਾ। ਉਹ ਬੇਟਾ ਮਾੜਾ ਦੇਖੀ ਯਾਰ, ਮੈਨੂੰ ਮੈਸੇਜ ਆਇਆ ਲਾਟਰੀ ਨਿਕਲੇ ਦਾ, ਦੁਕਾਨਦਾਰ ਕਹਿੰਦਾ ਨਹੀਂ ਨਿਕਲੀ ਲੋਟਰੀ। ਮੈਂ ਤਾਂ ਸੋਚਿਆ ਸੀ ਪੈਸੇ ਕਢਾ ਕੇ ਕਰਜ਼ਾ ਲਾਵਾਂਗਾ, ਨਾਲੇ ਰਾਸ਼ਨ ਲਾਂਗਾ। ਉਹਨੇ ਤੇ ਸਾਰੇ ਮੇਰੀ ਉਮੀਦਾਂ ਤੇ ਪਾਣੀ ਫੇਰ ਦਿੱਤਾ ਯਾਰ। ਵੀਹ ਹਜ਼ਾਰ ਰੁਪਏ ਦੀ ਲੋਟਰੀ ਹੈ ਇਹ।
ਮੈਂ ਵੀਹ ਹਜ਼ਾਰ ਰੁਪਈਆ ਉਹਨਾਂ ਨੂੰ ਆਪਣੇ ਕੰਮ ਕਢਾਉਣ ਲਈ ਦੇਣ ਲੱਗਾ ਸੀ ਤੇ ਵੀਹ ਹਜ਼ਾਰ ਇਹਦੇ ਲਈ ਕਿੰਨੇ ਮਾਇਨੇ ਰੱਖਦਾ ਹੋਊਗਾ। ਲੋਟਰੀ ਤਾਂ ਤੁਹਾਡੀ ਨਿਕਲੀ ਹੈ। ਚਲੋ ਮੈਂ ਇੱਦਾਂ ਕਰਦਾ, ਤੁਸੀਂ ਕਿੱਥੇ ਖੱਜਲ ਖਰਾਬ ਹੋ ਗਏ ਆ, ਮੈਂ ਆਪਣੇ ਸੈਂਡ ਕਰ ਲੈਂਦਾ ਮੈਸੇਜ ਤੇ ਮੈਂ ਆਪੇ ਵਿਡਰੋ ਕਰਾ ਲਾਂਗਾ। ਤੁਸੀਂ ਇੱਦਾਂ ਕਰੋ, ਆਹ ਫੜੋ ਤੁਸੀਂ ਵੀਹ ਹਜ਼ਾਰ ਰੁਪਈਆ, ਤੁਸੀਂ ਆਪਣਾ ਕੰਮ ਸਾਰੋ।
ਹਾਏ, ਬੜੀ ਮਿਹਰਬਾਨੀ। ਮੈਂ ਪੁੱਤਰ ਮੈਂ ਤਾਂ ਡਰ ਗਿਆ ਸੀਗਾ, ਸ਼ਾਇਦ ਉਹ ਦੁਕਾਨਦਾਰ ਨੇ ਕਿਹਾ, ਕਹਿੰਦਾ ਲਾਟਰੀ ਨਿਕਲੀ ਨਹੀਂ ਗੀ।
ਕੋਈ
ਮੈਂ ਬੜੇ ਕੰਮ ਕਰਨੇ ਇੰਨਾ ਪੈਸਿਆਂ ਨਾਲ ਯਾਰ। ਬੜੀ ਮਿਹਰਬਾਨੀ, ਪਰਮਾਤਮਾ ਤੈਨੂੰ ਬਹੁਤਾ ਦੇਵੇ, ਤੇਰੇ ਸਾਰੇ ਕੰਮ ਕਢਾਵੇ ਪਰਮਾਤਮਾ।
ਕੋਈ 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 ਕੋਈ
ਮਿਹਰਬਾਨੀ।
ਹੈਲੋ, ਹਾਂਜੀ, ਸਤਨਾਮ ਸਿੰਘ ਜੀ ਬੋਲਦੇ?
ਹਾਂਜੀ ਜੀ।
ਭਾਜੀ, ਇਹ ਸੈਂਤੀ ਬਤਾਲੀ ਖਸਰਾ ਨੰਬਰ ਤੁਹਾਡਾ ਹੀ ਹੈ?
ਹਾਂਜੀ ਹਾਂਜੀ, ਸਾਡੇ ਹੀ ਹੈ ਜੀ।
ਭਾਜੀ, ਤੁਸੀਂ ਜਲਦੀ ਕਚਹਿਰੀ ਪਹੁੰਚੋ, ਤੁਹਾਡੇ ਰਜਿਸਟਰੀ ਰਿਲੇਟਡ ਬਹੁਤ ਹੀ ਜ਼ਰੂਰੀ ਕੰਮ ਹੈ।
ਹੁਣੇ ਆ ਗਿਆ, ਹੁਣੇ ਆ ਗਿਆ ਭਾਜੀ।
ਹਾਂਜੀ ਹਾਂਜੀ, ਪਹੁੰਚੋ।
ਭਾਈ ਸਤਨਾਮ ਸਿੰਘ ਜੀ, ਤੁਸੀਂ ਫੋਨ ਕਰਕੇ ਬੁਲਾਇਆ ਸੀ?
ਹਾਂਜੀ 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 ਭਾਜੀ, ਤੁਹਾਡਾ ਸੈਂਤੀ ਬਤਾਲੀ ਖਸਰਾ ਨੰਬਰ ਤੁਹਾਡਾ ਹੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ, ਕਾਗਜ਼ ਪੂਰੇ ਹੈ?
ਕਾਗਜ਼ ਪੂਰੇ ਭਾਜੀ। ਕੀ ਚੱਕਰ ਪੈ ਗਿਆ ਭਾਜੀ?
ਉਹ ਤੁਹਾਡਾ ਜਿਹੜਾ ਰਜਿਸਟਰੀ ਦਾ ਕੰਮ ਸੀ ਨਾ, ਉਹ ਕਲੀਅਰ ਹੋਣ ਲੱਗਾ ਹੁਣ।
ਉਹ ਤਾਂ ਭਾਜੀ ਮੇਰਾ ਸੱਤ ਮਹੀਨੇ ਤੁਹਾਡੇ ਪਿਆ, ਕੀ ਚੱਕਰ ਪੈ ਗਿਆ?
ਉਹ ਸਾਡੇ ਉੱਪਰ ਸਾਹਿਬ ਚੇਂਜ ਹੋ ਗਏ ਆ ਹੁਣ, ਉਹਨਾਂ ਦਾ ਬਹੁਤ ਹੀ ਪ੍ਰੈਸ਼ਰ ਆਇਆ ਪਿਆ ਵਾ। ਕਹਿੰਦੇ ਪੰਜ ਛੇ ਮਹੀਨੇ ਜਿਹੜੇ ਵੀ ਪੈਂਡਿੰਗ ਕੇਸ ਆ ਨਾ, ਸਾਰੇ ਕਲੀਅਰ ਕਰ ਦਿਓ।
ਅੱਛਾ ਜੀ। ਅ, ਭਾਜੀ ਇਹਦਾ ਕੋਈ ਖਰਚਾ ਪਾਣੀ ਤਾਂ ਨਹੀਂ ਲੱਗੂਗਾ?
ਉਹ ਨਹੀਂ ਨਹੀਂ ਭਰਾਵਾ, ਕਿਉਂ ਮਰਵਾਉਣਾ ਵਾ, ਖਰਚਾ ਪਾਣੀ ਕੋਈ ਨਹੀਂ ਲੱਗਣਾ। ਕੱਲ੍ਹ ਆ ਕੇ ਆਪਣੀ ਫਾਈਲ ਲੈ ਜਿਓ, ਕੰਮ ਡਨ, ਓਕੇ।
ਠੀਕ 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 ਹੈ ਭਾਜੀ।
ਬੜੀ ਮਿਹਰਬਾਨੀ, ਪਰਮਾਤਮਾ ਤੈਨੂੰ ਬਹੁਤਾ ਦੇਵੇ, ਤੇਰੇ ਸਾਰੇ ਕੰਮ ਕਢਾਵੇ ਪਰਮਾਤਮਾ। ਸੱਚ ਕਹਿੰਦੇ ਨੇ, ਤੁਸੀਂ ਕਿਸੇ ਗਰੀਬ ਦੀ ਮਦਦ ਕਰੋ ਤੇ ਰੱਬ ਤੁਹਾਡੀ ਮਦਦ ਕਰਦਾ। ਕਿਸੇ ਗਰੀਬ ਦੇ ਦਿਲ ਚੋਂ ਨਿਕਲੀ ਦੁਆ ਤੁਹਾਡੇ ਲੱਖਾਂ ਦੇ ਕੰਮ ਕਰਾ ਸਕਦੀ ਹੈ। ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ।